ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਦੋ ਮੋਰਚੇ ਚਲਾਏ ਗਏ। ਖਨੌਰੀ ਬਾਰਡਰ ਦੇ ਮੋਰਚੇ ਤੇ ਜਿੱਥੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਕਿਸਾਨ ਆਗੂ ਜਗਜੀਤ ਸਿੰਘ Dallewal ਮਰਨ ਵਰਤ ਤੇ ਬੈਠੇ ਸਨ, ਉੱਥੇ ਹੀ ਉਹਨਾਂ ਦੇ ਨਾਲ ਕਿਸਾਨ ਆਗੂ ਇੰਦਰਜੀਤ ਸਿੰਘ ਕੋਟ ਬੁੱਢਾ ਵੀ ਉਹਨਾਂ ਦੇ ਨਾਲ ਮੋਰਚੇ ਵਿੱਚ ਸ਼ਾਮਲ ਸਨ। ਹੁਣ ਉਹਨਾਂ ਵੱਲੋਂ ਜਗਜੀਤ ਸਿੰਘ Dallewal ਸਮੇਤ ਕਾਕਾ ਕੋਟੜਾ ਤੇ ਅਭਿਮਨਿਊ ਕੋਹਾੜ ਤੇ ਕਰੋੜਾਂ ਦੇ ਘਪਲੇ ਕਰਨ ਦਾ ਦੋਸ਼ ਲਗਾਇਆ ਗਿਆ, ਜਿਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਬਾਗੀ ਕਿਸਾਨ ਆਗੂਆਂ ਤੇ ਵੱਡੀ ਕਾਰਵਾਈ ਕਰਦੇ ਹੋਏ ਅੱਜ B K U Khosa ਦੇ ਪ੍ਰਧਾਨ ਸੁਖਜਿੰਦਰ ਸਿੰਘ ਖੋਸਾ ਅਤੇ ਪੰਜਾਬ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਇੰਦਰਜੀਤ ਸਿੰਘ ਕੋਟ ਬੁੱਢਾ ਨੂੰ ਨੋਟਿਸ ਭੇਜ ਕੇ ਇੱਕ ਮਹੀਨੇ ਲਈ ਸਸਪੈਂਡ ਕਰ ਦਿੱਤਾ ਗਿਆ ਹੈ। ਦੋਨਾਂ ਫੋਰਮਾਂ ਨੇ ਇਹਨਾਂ ਆਗੂਆਂ ਦਾ ਪੱਖ ਸੁਣਨ ਦੇ ਲਈ ਆਪਣਾ ਫੈਸਲਾ ਸੁਣਾਉਣ ਦੇ ਲਈ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਹੈ। ਇਸ ਤੋਂ ਇਲਾਵਾ S K M ਗੈਰ ਰਾਜਨੀਤਿਕ ਦੇ ਸਿਧਾਂਤਾਂ ਦੇ ਵਿਰੁੱਧ ਜਾ ਕੇ ਮੋਰਚੇ ਦੇ ਆਗੂਆਂ ਵਿਰੁੱਧ ਬਿਆਨਬਾਜ਼ੀ ਕਰਨ ਦੇ ਮਾਮਲੇ ਦੇ ਵਿੱਚ ਭਾਰਤੀ ਕਿਸਾਨ ਏਕਤਾ ਦੇ ਪ੍ਰਧਾਨ lakhwindersinghaulakh ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਗਿਆ ਹੈ ਤੇ ਉਹਨਾਂ ਕੋਲੋਂ ਜਵਾਬ ਮੰਗਿਆ ਗਿਆ ਹੈ। ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕੀਤੀ ਗਈ ਇਸ ਕਾਰਵਾਈ ਨੂੰ ਲੈ ਕੇ ਸਾਡੀ ਗੱਲ ਕਿਸਾਨ ਆਗੂਆਂ ਦੇ ਨਾਲ ਹੋਈ ਹੈ। ਕੀ ਕਹਿਣਾ ਹੈ ਕਿਸਾਨ ਆਗੂਆਂ ਦਾ ਇਸ ਮਾਮਲੇ ਤੇ, ਆਓ ਤੁਹਾਨੂੰ ਦਿਖਾਉਂਦੇ ਹਾਂ। ਸਰ, ਜਿਵੇਂ ਕਿ ਸਭ ਤੋਂ ਪਹਿਲਾਂ ਤਾਂ ਇੰਦਰਜੀਤ ਸਿੰਘ ਕੋਟ ਬੁੱਢਾ ਅਤੇ ਸੁਖਜਿੰਦਰ ਸਿੰਘ ਖੋਸਾ ਨੂੰ ਪੰਜਾਬ ਸੰਘਰਸ਼ ਜੀ, ਜੋ ਕਿ ਪੰਜਾਬ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਨਾਲ ਤਾਲੁਕ ਰੱਖਦੇ ਨੇ, ਉਹਨਾਂ ਨੂੰ ਨੋਟਿਸ ਭੇਜ ਕੇ ਇੱਕ ਮਹੀਨੇ ਲਈ ਸਸਪੈਂਡ ਕਰ ਦਿੱਤਾ ਗਿਆ।
ਜੀ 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 ਜੀ
ਠੀਕ ਹੈ ਜੀ। ਦੂਜੇ ਪਾਸੇ ਤੁਹਾਨੂੰ ਵੀ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ, ਜਵਾਬ ਮੰਗਿਆ ਗਿਆ ਜੀ।
ਜੀ ਜੀ ਦੇਖੋ, ਇਸ ਦੇ ਵਿੱਚ ਅਸੀਂ ਇਹੀ ਕਹਾਂਗੇ ਕਿ ਜਦੋਂ ਜਿਵੇਂ ਜਦੋਂ ਕੋਈ ਪਾਰਟੀਆਂ ਵਾਲੇ ਜਿਹੜੀ ਸੱਤਾਧਾਰੀ ਹੁੰਦੇ ਆ, ਉਦੋਂ ਕੋਈ ਪ੍ਰੈਸ ਵਾਲਾ ਅਗਰ ਕੋਈ ਸਵਾਲ ਕਰਦਾ ਤੇ ਉਹਦੇ ਤੇ ਵੀ ਕਾਰਵਾਈਆਂ ਹੁੰਦੀਆਂ, ਅਗਰ ਕੋਈ ਹੋਰ ਕਰਦਾ ਉਹ 'ਤੇ ਕਾਰਵਾਈ ਹੁੰਦੀਆਂ।
ਜੀ, ਜੀ ਜੀ
ਉਵੇਂ ਹੀ ਅਸੀਂ ਕਹਿਣ ਨੂੰ ਤਾਂ ਅਸੀਂ ਗੈਰ ਰਾਜਨੀਤਿਕ ਹਾਂ, ਮਾਨਯੋਗ ਨੇ, ਸਤਿਕਾਰਯੋਗ ਨੇ ਸਾਰੇ ਸਾਡੇ।
ਜੀ,
ਉਹ ਮੈਂ ਚਿੱਠੀ ਅੱਜ ਹੀ ਵੀਡੀਓ ਵੀ ਤੁਹਾਡੇ ਚੈਨਲ ਦੇ ਕਿਸੇ ਮਾਧਿਅਮ ਰਾਹੀਂ ਭੇਜੀ ਕਿਸੇ ਨੇ ਵੀਰ ਨੇ, ਉਹਦੇ ਵਿੱਚ ਪੰਜ ਛੇ ਨਾਮ ਲਿਖੇ ਹੋਏ ਆ, ਜਿਹੜੇ ਉਹ ਪੰਜ ਛੇ ਨਾਮਾਂ ਦੇ ਸਾਈਨ ਆ।
ਜੀ। ਜੀ। ਜੀ, ਜੀ।
ਉਹਦੇ ਵਿੱਚੋਂ ਜਿਹੜੇ ਸਤਿਕਾਰਯੋਗ ਸਾਡੇ ਵੀਰ ਆ, ਇੱਕ ਜਣਾ ਆਸਟ੍ਰੇਲੀਆ ਗਿਆ ਸੀ, ਇੱਕ ਜਣੇ ਦੀ ਢੂਹੀ ਦੁਖਦੀ ਸੀ, ਇੱਕ ਜਣੇ ਦੇ ਕਰੰਟ ਲੱਗ ਗਿਆ ਸੀ। ਉਹ ਪੰਜ ਪੰਜ ਸੱਤ ਸੱਤ ਮਹੀਨੇ ਮੋਰਚੇ ਤੇ ਆਏ ਨਹੀਂ, ਉਹਨਾਂ ਨੂੰ ਮੋਰਚੇ ਦੀ ਸਥਿਤੀ ਦਾ ਪਤਾ ਵੀ ਨਹੀਂ।
ਜੀ।
ਇੱਕ ਵੀਰ ਉਹਦੇ ਵਿੱਚ ਸਾਡਾ ਐਵੇਂ ਦਾ ਜਿਹਦੀ ਕੋਈ ਜਥੇਬੰਦੀ ਨਹੀਂ, ਉਹ ਇੱਕ ਆਮ ਵਰਕਰ ਹੈ, ਉਹਨਾਂ ਦੇ ਸਾਈਨ ਕਰਕੇ ਚਿੱਠੀ ਕੱਢੀ ਜਾਂਦੀ ਹੈ।
ਜੀ।
ਤੇ ਅਸੀਂ ਇਹ ਕਹਿਣਾ ਚਾਹੁੰਦੇ ਵੀ ਕਾਰਨ ਦੱਸੋ ਨੋਟਿਸ ਜਿਹੜਾ ਹੈਗਾ ਸੀ, ਅਜੇ ਤੱਕ ਮੈਂ ਤੇ ਬੋਲਿਆ ਨਹੀਂ ਕੁਛ।
ਮੈਂ ਤੇ ਅਜੇ ਬੋਲਣਾ ਹੈ, ਮੈਂ ਤੇ ਸਵਾਲ ਅੰਦਰ ਕਰਕੇ ਆਇਆ ਸੀ ਮੀਟਿੰਗ 'ਚ ਚੌਵੀ ਤਰੀਕ ਨੂੰ, ਮੇਰਾ ਜਵਾਬ ਨਹੀਂ ਮਿਲਿਆ। ਸਾਡੇ ਸਤਿਕਾਰਯੋਗ ਆਗੂ ਨੇ ਗੁਰਿੰਦਰ ਸਿੰਘ ਭੰਗੂ ਜੀ, ਉਹਨਾਂ ਨੇ ਜਿਹੜੇ ਸਵਾਲ ਕੀਤੇ ਸੀ ਉਹਨਾਂ ਦਾ ਕੋਈ ਉੱਤਰ ਨਹੀਂ ਮਿਲਿਆ।
ਜੀ।
ਤੇ ਅਸੀਂ ਜਿਹੜਾ ਇੱਕ
ਇਹ ਕਿਹੜੀ ਬਿਆਨਬਾਜ਼ੀ ਹੈ ਸਰ, ਜਿਹੜੀ ਇਹ ਕਿਹੜੀ ਬਿਆਨਬਾਜ਼ੀ ਦੇ ਆਧਾਰ ਤੇ ਤੁਹਾਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ? ਕਿਹਾ ਜਾ ਰਿਹਾ ਕਿ ਤੁਸੀਂ ਆਗੂਆਂ ਦੇ ਵਿਰੁੱਧ ਬਿਆਨਬਾਜ਼ੀ ਕੀਤੀ ਹੈ।
ਆਗੂਆਂ ਆਗੂਆਂ ਦੇ ਵਿਰੁੱਧ ਨਹੀਂ ਸਰ, ਅਸੀਂ ਦਰਦ ਰੱਖਣ ਵਾਲੇ ਆ ਮੋਰਚੇ ਦਾ। ਚਾਰ ਸੌ ਇੱਕ ਦਿਨ ਉੱਥੇ ਹਾਜ਼ਰੀ ਭਰੀ ਆ, ਆਪਣਾ ਕੈਡਰ ਲਗਾਇਆ ਉੱਥੇ। ਹਰਿਆਣਾ ਸਭ ਤੋਂ ਜ਼ਿਆਦਾ ਜਿਹੜਾ ਉੱਥੇ ਟਰਾਲੀਆਂ ਦਾ ਜਾਂ ਕੈਂਪ ਸੀ ਮੇਰੇ ਜਥੇਬੰਦੀ ਸੀ ਭਾਰਤੀ ਕਿਸਾਨ ਏਕਤਾ BKU ਸੀ, ਚੌਵੀ ਘੰਟੇ ਉੱਥੇ ਸਾਡੇ ਕਿਸਾਨ ਡਿਊਟੀ ਦਿੰਦੇ ਰਹੇ ਆ।
ਜੀ।
ਔਰ ਇਹ ਮੋਰਚਾ ਕਿਸੇ ਦੀ ਜਾਗੀਰ ਨਹੀਂ ਹੈ।
ਹੂੰ।
SKM ਨਾਨ ਪੋਲੀਟੀਕਲ ਦੇ ਵਿੱਚ ਭਾਰਤ ਲੈਵਲ ਦੀਆਂ ਜਥੇਬੰਦੀਆਂ ਹੈ। ਅਸੀਂ ਇਸ ਮੋਰਚੇ ਨੂੰ ਭਾਰਤ ਲੈਵਲ ਦੇ ਬਜਾਏ ਇੱਕ ਪਿੰਡ ਲਿਜਾ ਕੇ, ਇੱਕ ਘਰ ਦਾ ਮੋਰਚਾ ਬਣਾ ਕੇ, ਘਰੇ ਮੀਟਿੰਗ ਸੱਦ ਕੇ ਤੇ ਘਰੋਂ ਨੋਟਿਸ ਕੱਢ ਦਈਏ, ਇਹ ਚੰਗਾ ਨਹੀਂ ਲੱਗਦਾ। ਸਾਡੇ ਸਤਿਕਾਰਯੋਗ ਨੇ ਅਜੇ ਅਸੀਂ ਕੁਛ ਨਹੀਂ ਬੋਲਿਆ। ਉਹ ਕਹਿੰਦੇ ਨਾ ਤੱਥ ਲਿਆਓ, ਸਬੂਤ ਲਿਆਓ, ਤੱਥ ਤੇ ਸਬੂਤ ਦੇ ਤੇ ਤੇ ਘਰੋਂ ਨਿਕਲਣਾ ਬਾਹਰ ਔਖਾ ਹੋ ਜਾਊਗਾ।
ਜੀ।
ਅਸੀਂ ਕਹਿੰਦੇ ਕਮਰੇ ਦੀ ਗੱਲ ਹੈ, ਕਮਰੇ 'ਚ ਬੰਦ ਹੋ ਜਾਏ ਚੰਗੀ ਗੱਲ ਹੈ। ਨੋਟਿਸ ਕੱਢ ਕੇ ਉਹਨਾਂ ਨੇ ਮੀਡੀਆ 'ਚ ਪਾਇਆ, ਜਨਤਕ ਕੀਤਾ ਹੈ, ਤੇ ਹੁਣ ਉਹ ਮੇਰੇ ਵੀਰ, ਉਹਨਾਂ ਦਾ ਕੋਈ ਕਸੂਰ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ, ਸਥਿਤੀ ਦਾ ਨਹੀਂ ਪਤਾ ਮੋਰਚੇ ਦੀ ਕੀ ਰਹੀ ਹੈ। ਅਸੀਂ ਮੋਰਚੇ 'ਚ ਰਹੇ ਹਾਂ, ਸਾਨੂੰ ਮੋਰਚੇ 'ਚ ਪਤਾ ਵੀ ਉੱਥੇ ਕੀ ਕੁਛ ਹੋਇਆ ਤੇ ਕੀ ਪਰੋਸਿਆ ਗਿਆ ਤੇ ਕੀ ਅੰਦਰ ਕੀ ਹੋ ਰਿਹਾ ਹੈ, ਹਕੀਕਤ ਕੀ ਹੈ ਤੇ ਬਾਹਰ ਕੀ ਦੱਸਿਆ ਜਾਂਦਾ ਸੀ।
ਜੀ। ਔਲਖ ਸਾਹਿਬ, ਐਸਾ ਐਸਾ ਕੀ ਹੋਇਆ ਕਿ ਕਿਸਾਨ ਆਗੂ ਇੰਦਰਜੀਤ ਸਿੰਘ ਕੋਟਬੁੱਢਾ ਅਚਾਨਕ ਜੋ ਨੇ ਉਹ ਵਿਰੋਧ ਵਿੱਚ ਆ ਜਾਂਦੇ ਨੇ, ਜਗਜੀਤ ਸਿੰਘ Dallewal ਸਮੇਤ ਕਾਕਾ ਕੋਟੜਾ ਤੇ ਅਭਿਮਨਿਊ ਕੋਹਾੜ ਤੇ ਕਰੋੜਾਂ ਦੇ ਘਪਲੇ ਦਾ ਦੋਸ਼ ਲਗਾ ਦਿੰਦੇ ਨੇ?
ਉਹ ਅਸੀਂ ਦੇਖੋ, ਪੈਸੇ ਦੀ ਗੱਲ ਬਹੁਤ ਛੋਟੀ ਹੈ। ਮੈਂ ਕਹਿੰਦਾ ਵੀ ਜਿਹੜਾ ਘਪਲਾ ਜਾਂ ਪੈਸਾ, ਇਹ ਤਾਂ ਬਹੁਤ ਛੋਟੀ ਜਿਹੀ ਗੱਲ ਹੈ।
ਜੀ।
ਜਿਹੜਾ ਅਸੀਂ ਲੋਕਾਂ ਦੀਆਂ ਭਾਵਨਾਵਾਂ ਨੂੰ ਜਿਹੜਾ ਖਿਲਵਾੜ ਕੀਤਾ ਉਹ ਬਹੁਤ ਵੱਡੀ ਗੱਲ ਹੈ। ਜਿਹੜੇ ਸਾਡੇ ਤੇ ਰੱਬ ਵਰਗਾ ਵਿਸ਼ਵਾਸ ਕਰਦੇ, ਉਹਨਾਂ ਨੂੰ ਵਿਸ਼ਵਾਸਘਾਤਕ ਹੋਇਆ ਹੈ, ਉਹ ਬਹੁਤ ਵੱਡੀ ਗੱਲ ਹੈ।
ਜੀ।
ਗੱਲ ਉਹ ਹੈ, ਅਸੀਂ ਅਸੀਂ ਇਹ ਨਹੀਂ ਕਹਿੰਦੇ ਵੀ ਪਰਚੀਆਂ ਉਹਨਾਂ ਨੇ ਮੋਰਚੇ ਦੀ ਬਜਾਏ ਉਹਦੀਆਂ ਕੱਟ ਲਈਆਂ, ਇਹਦੀਆਂ ਕੱਟ ਲਈਆਂ। ਉਹ ਤੇ ਮਾਨਯੋਗ Pandher ਸਾਹਿਬ ਨੇ ਪੂਰਾ ਚਿੱਠਾ ਖੋਲ੍ਹਤਾ ਵੀ ਕੀ ਕੀ ਮੀਟਿੰਗਾਂ 'ਚ ਹੋਇਆ। ਉਹ ਤੋਂ ਬਾਅਦ ਉਹ ਸਾਫ਼ ਵੀ ਹੋ ਗਏ ਵੀ ਕਿਹਾ ਵੀ ਕੁਛ ਨਹੀਂ ਤੇ ਰਿਹਾ ਵੀ ਕੁਛ ਨਹੀਂ। ਉਹ ਤੋਂ ਬਾਅਦ ਕਹਿੰਦੇ ਸਾਡਾ ਨਿੱਜੀ ਵਿਚਾਰ ਹੈ ਸਾਡੇ ਬੰਦੇ ਦਾ।
ਜੀ।
ਜਿਹੜੇ ਬੰਦੇ ਨੇ ਪੰਨੂ ਸਾਹਿਬ ਨੇ ਦਿੱਤਾ, ਉਹ ਕਦੀ ਮੀਟਿੰਗ 'ਚ ਆਏ ਨਹੀਂ ਸੀ ਜਿਹੜੀ ਸਾਡੀ ਮੀਟਿੰਗ ਸੀ, ਕਿਉਂਕਿ ਮੈਂ ਇਸ ਕੋਆਰਡੀਨੇਸ਼ਨ ਕਮੇਟੀ ਦਾ ਮੈਂਬਰ ਸੀ, ਜਿਹੜੀ ਦੋਨਾਂ ਫੋਰਮਾਂ ਦੀ ਮੀਟਿੰਗ ਹੋਈ ਉਹਨਾਂ ਦਾ ਹਿੱਸਾ ਸੀ। ਦੂਸਰੀ ਜਿਹੜੀ ਪ੍ਰਸ਼ਾਸਨ ਨਾਲ, ਕਿਸੇ ਆਈਬੀ ਨਾਲ, ਰਾਅ ਨਾਲ ਕਿਸੇ ਨਾਲ ਮੀਟਿੰਗ ਹੋਈ ਮੋਰਚੇ ਦੇ ਬਾਰੇ ਚਰਚਾ, ਉਸ ਦਾ ਮੈਂ ਹਿੱਸਾ ਨਹੀਂ ਸੀ।
ਜੀ।
ਤੇ ਬਹੁਤ ਸਾਰੀਆਂ ਗੱਲਾਂ ਨੇ, ਬਹੁਤ ਸਾਰੀ ਚਰਚਾ ਹੈ।
ਜੀ।
ਅਸੀਂ ਜਲਦੀ ਜਿਹੜੀ ਹੈਗੀ ਇੱਕ ਆਪਣੀ ਦੂਜੇ ਭਰਾਵਾਂ ਨਾਲ ਸਲਾਹ ਕਰਕੇ, ਮੇਰੀ ਜਥੇਬੰਦੀ ਨਾਲ ਮੀਟਿੰਗ ਕਰਕੇ ਤੇ ਇਸੇ ਕਰਾਂਗੇ। ਅਜੇ ਵੀ ਮੈਂ ਕੁਛ ਨਹੀਂ ਬੋਲਿਆ।
ਜੀ।
ਤੁਹਾਡੇ ਤੁਸੀਂ ਮੈਨੂੰ ਪੁੱਛਿਆ ਤੇ ਮੈਂ ਤੁਹਾਨੂੰ ਦੱਸਤਾ ਵੀ ਅਜੇ ਵੀ ਮੈਂ ਕੁਛ ਨਹੀਂ ਬੋਲਿਆ। ਵੀ ਜਦੋਂ ਬੋਲਾਂਗੇ, ਜਿਹੜੇ ਕਹਿੰਦੇ ਨਾ ਪ੍ਰੂਫ ਦਿਓ, ਤੱਥ ਦਿਓ, ਤੱਥਾਂ ਦੇ ਆਧਾਰ ਤੇ ਬੋਲੋ, ਅਸੀਂ ਤੱਥਾਂ ਦੇ ਆਧਾਰ ਤੇ ਬੋਲਾਂਗੇ, ਕਾਗਜ਼ਾਂ ਸਮੇਤ ਬੋਲਾਂਗੇ, ਤਰੀਕਾਂ ਸਮੇਤ, ਟਾਈਮ ਸਮੇਤ, ਪੂਰਾ ਮਤਲਬ ਪੂਰਾ ਤਸੱਲੀ ਨਾਲ ਬੋਲਾਂਗੇ, ਫਿਰ ਜਨਤਾ ਨੂੰ ਜਵਾਬ ਦੇਣੇ ਔਖੇ ਹੋ ਜਾਣਗੇ। ਇਸ ਕਰਕੇ ਸਾਡੇ ਭਰਾ ਨੇ, ਸਤਿਕਾਰਯੋਗ ਨੇ, ਉਹ ਆਗੂ ਜਿਹੜੇ ਆਗੂ ਆਪ ਮੋਰਚੇ ਦੇ ਵਿੱਚ ਨਹੀਂ ਸੀ, ਉਹਨਾਂ ਨੂੰ ਪਤਾ ਹੀ ਨਹੀਂ ਮੋਰਚੇ 'ਚ ਕੀ ਹੋਇਆ, ਉਹ ਆਗੂ ਚਿੱਠੀ ਭੇਜ ਰਹੇ ਨੇ, ਕਿੱਥੋਂ ਭੇਜ ਰਹੇ ਨੇ? ਇੱਕ ਆਪਣੇ ਆਗੂ ਦੇ ਸਤਿਕਾਰਯੋਗ ਆਗੂ ਨੇ ਸਾਡੇ, ਉਹ ਵੀ ਵੱਡੇ ਨੇ ਸਾਡੇ ਤੋਂ, ਉਹਨਾਂ ਦੇ ਘਰੇ ਬਹਿ ਕੇ ਕਿੱਥੇ ਦਿੱਲੀ ਜਾਂਦੇ ਜਾਂਦੇ ਜੰਤਰ ਮੰਤਰ ਰਾਮਲੀਲਾ ਮੈਦਾਨ ਜਾਂਦੇ ਜਾਂਦੇ ਅਸੀਂ ਘਰ ਦਾ ਮੋਰਚਾ ਬਣਾ ਕੇ ਬਹਿ ਗਏ, ਘਰੇ ਬਹਿ ਕੇ ਅਸੀਂ ਚਿੱਠੀਆਂ ਕੱਢਣ ਲੱਗ ਗਏ। ਇਹ ਜਿਹੜੀ ਹੈ ਕਿਸਾਨੀ ਨੂੰ ਜਿਹੜੀ ਖਤਮ ਕਰਨ ਵਾਲੀ ਗੱਲ ਹੈ, ਕਿਸਾਨੀ ਘੋਲਾਂ ਨੂੰ ਖਤਮ ਕਰਨ ਵਾਲੀ ਗੱਲ ਹੈ, ਇਹ ਅਸੀਂ ਤੇ ਇਹੀ ਕਵਾਂਗੇ।
ਜੀ ਔਲਖ ਸਾਹਿਬ, ਜਿਹੜੀ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ, ਉਹ ਕਿੱਥੇ ਕੁ ਸਟੈਂਡ ਕਰਦੀ ਹੈ ਇੱਥੇ?
ਕਿਹੜੀ ਵਾਲੀ ਜੀ?
ਦੋਹਾਂ ਫੋਰਮਾਂ ਨੇ ਜੋ ਆਗੂਆਂ ਦਾ ਪੱਖ ਸੁਣਨ ਦੇ ਲਈ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਹੈ ਜੀ, ਉਸ ਬਾਰੇ ਗੱਲ ਕਰ ਰਹੇ ਹਾਂ।
ਨਹੀਂ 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 ਦੋਨਾਂ ਫੋਰਮਾਂ ਨੇ ਨਹੀਂ ਕੀਤਾ ਸਰ, ਇੱਕ ਹੀ ਸਾਡੀ ਫੋਰਮ ਦਾ ਹੀ ਹੈ ਇਹ। ਔਰ ਉਹ ਦੂਸਰਾ ਨੰਬਰ ਅਸੀਂ ਪੰਜਾਬ ਦੇ ਵਿੱਚ ਜਿੰਨੀ ਦੇਰ ਤੱਕ ਇਹ ਘਰੇ ਮੀਟਿੰਗ ਬੁਲਾ ਕੇ, ਕੀ ਮਤਲਬ ਹੋਇਆ ਘਰੇ ਮੀਟਿੰਗ ਬੁਲਾਉਣ ਦਾ?
ਜੀ, ਹੂੰ
ਜੇ ਮੀਟਿੰਗ ਬੁਲਾਉਣੀ ਸੀ, ਜੇ ਸਾਨੂੰ ਨੋਟਿਸ ਕੱਢਣਾ ਸੀ, ਪਹਿਲਾਂ ਸਾਨੂੰ ਮੀਟਿੰਗ ਹੋਣਾ ਚਾਹੀਦਾ ਸੀ ਨਾ, ਪਹਿਲਾਂ ਬੁਲਾਉਣਾ ਚਾਹੀਦਾ ਸੀ।
ਜੀ
ਇਹਦਾ ਮਤਲਬ ਪਹਿਲਾਂ ਫੈਸਲਾ ਕਰ ਲਿਆ ਇਹਨਾਂ ਨੇ ਨਹੀਂ ਬੁਲਾਉਣਾ।
ਜੀ।
ਔਰ ਇਹ ਦੋ ਤਰ੍ਹਾਂ ਦੀ ਚੀਜ਼ ਹੁੰਦੀ ਹੈ ਜੀ। ਇੱਕ ਤਾਂ ਹੁੰਦਾ ਹੈ ਵੀ ਵੱਡੇ ਆਗੂ ਦੇ ਸਾਹਮਣੇ ਜਿਹੜਾ ਕਿ ਹਾਂਜੀ ਹਾਂਜੀ ਠੀਕ ਹੈ ਜੀ ਠੀਕ ਹੈ, ਆਹ ਬਹੁਤ ਵਧੀਆ ਗੱਲ ਹੈ ਜੀ।
ਜੀ।
ਜਿਹੜਾ ਬੰਦਾ ਕਹਿੰਦਾ ਵੀ ਤੁਸੀਂ ਆਪ ਆਗੂ ਸਾਹਿਬ ਤੁਸੀਂ ਗਲਤ ਹੋ, ਤੁਸੀਂ ਇੱਥੇ ਆਹ ਗਲਤ ਐਵੇਂ ਕਹੀ ਸੀ, ਆਬਜੈਕਸ਼ਨ ਅਸੀਂ ਨੋਟ ਕਰਾਏ ਹੋਏ ਆ, ਅਸੀਂ ਬਹੁਤ ਸਾਰੇ ਆਬਜੈਕਸ਼ਨ ਨੋਟ ਕਰਾਏ ਹੋਏ ਲਿਖਤ 'ਚ ਆ, ਇੱਕ ਇੱਕ ਚੀਜ਼ ਰਜਿਸਟਰ 'ਤੇ ਲਿਖੀ ਹੋਈ ਹੈ ਤਾਂ ਥੱਲੇ ਸਾਈਨ ਨਹੀਂ, ਉਹ ਰਜਿਸਟਰ ਦੀ ਹਰ ਇੱਕ ਕਾਪੀ ਅਸੀਂ ਜਨਤਕ ਕਰ ਦਾਂਗੇ ਵੀ ਆਹ ਦੇਖੋ ਆਹ ਲਿਖੀ ਸੀ, ਆਹ ਹੋਇਆ ਕਿ ਨਹੀਂ ਹੋਇਆ, ਆਹ ਲਿਖੀ ਸੀ ਹੋਇਆ ਕਿ ਨਹੀਂ ਹੋਇਆ, ਅਸੀਂ ਪ੍ਰੂਫ ਦੇ ਦਾਂਗੇ ਸਾਰਾ ਕੁਛ।
ਜੀ। ਜੀ।
ਤੇ ਜਿਹੜੀਆਂ ਆਹ ਗੱਲਾਂ ਕਰਨੀਆਂ ਵੀ ਜਦੋਂ ਮਤਲਬ ਆਪਣੀਆਂ ਨਾਕਾਮੀਆਂ ਛੁਪਾਉਣ ਦੇ ਵਾਸਤੇ ਉਹਨੂੰ ਦੂਸਰੇ ਬੰਦੇ ਨੂੰ ਲੈ ਕੇ ਜਾਣਾ ਮਾੜੀ ਗੱਲ ਆ। ਅਸੀਂ ਸਤਿਕਾਰਯੋਗ ਆਗੂ ਨੂੰ ਕਹਿੰਦੇ ਆ ਵੀ ਇਸ ਤੇ ਜਿਹੜਾ ਹੈਗਾ ਨਾ ਇਵੀਆਂ ਜਿਹੜੀਆਂ ਜਲਦਬਾਜ਼ੀਆਂ ਨਾ ਕਰੋ, ਤੁਸੀਂ ਸਾਰੇ ਜਣੇ ਸਤਿਕਾਰਯੋਗ ਹੋ, ਚੰਗਾ ਨਹੀਂ ਲੱਗਦਾ।
ਔਲਖ ਸਾਹਿਬ, ਇੱਕ ਆਖਰੀ ਸਵਾਲ ਹੈ ਕਿ ਪੰਜਾਬ ਦੇ ਪਾਣੀਆਂ ਦਾ ਮੁੱਦਾ ਚੱਲ ਰਿਹਾ ਹੈ, ਜੇਕਰ ਸਾਰੇ ਕਿਸਾਨ ਆਗੂਆਂ ਨੂੰ ਇਕੱਠੇ ਹੋਣ ਦੀ ਬੇਨਤੀ ਕੀਤੀ ਜਾਂਦੀ ਹੈ ਆਮ ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਕੀ ਤੁਸੀਂ ਇੱਕ ਪਲੇਟਫਾਰਮ ਤੇ ਨਜ਼ਰ ਆਓਗੇ ਪਾਣੀਆਂ ਦੀ ਰਾਖੀ ਲਈ?
ਇਸ ਇਸ ਤੇ ਸਰ ਮੈਂ ਹਰਿਆਣੇ ਤੋਂ ਹਾਂ, ਠੀਕ ਹੈ, ਪਾਣੀ ਤੇ ਗੰਦੀ ਤੇ ਓਛੀ ਰਾਜਨੀਤੀ ਹੋ ਰਹੀ ਹੈ।
ਜੀ। ਜੀ।
ਇੰਨੀ ਗੰਦੀ ਰਾਜਨੀਤੀ ਪਹਿਲਾਂ ਐਸ ਵਾਈ ਐਲ ਤੇ ਹੁੰਦੀ ਸੀ, ਹੁਣ ਇਸ ਤੇ ਹੋ ਰਹੀ ਹੈ।
ਜੀ।
ਦੇਖੋ ਤਾਲਾ ਲਾ ਦੇਣਾ, ਪੁਲਿਸ ਨੂੰ ਲਾ ਦੇਣਾ, ਕੀ ਕੇਜਰੀਵਾਲ ਤੇ ਭਗਵੰਤ ਮਾਨ ਕੀ ਸਾਬਤ ਕਰਨਾ ਚਾਹੁੰਦੇ ਆ? ਪਾਣੀ ਤੇ ਕਿਸੇ ਸਰਕਾਰ ਦਾ ਕੰਟਰੋਲ ਨਹੀਂ ਹੈ, ਪਾਣੀ ਤੇ ਕੁਦਰਤ ਦਾ ਕੰਟਰੋਲ ਹੈ। ਜਦੋਂ ਕੁਦਰਤ ਨੇ ਚਾਹਿਆ ਤੇ ਜਿੰਨੇ ਮਰਜ਼ੀ ਬੰਨ੍ਹ ਲਾ ਲੈਣ, ਬੰਨ੍ਹ ਲਾ ਕੇ ਰੋਕ ਲੈਣਗੇ ਪਾਣੀ ਨੂੰ। ਨਾ ਤੇ ਕਿਤੇ ਪਾਕਿਸਤਾਨ ਦਾ ਪਾਣੀ ਰੋਕ ਸਕਣ, ਨਾ ਹਰਿਆਣੇ ਦਾ ਰੋਕ ਸਕਣ। ਅਸੀਂ ਅਸੀਂ ਸੋਚ ਰਹੇ ਸੀ ਵੀ ਪਾਕਿਸਤਾਨ ਦਾ ਪਾਣੀ ਰੋਕਤਾ, ਸਾਨੂੰ ਪਤਾ ਸਾਡਾ ਹੀ ਰੋਕ ਦੇਣਾ। ਔਰ ਦੂਜੀ ਗੱਲ, ਜਿਹੜਾ ਇਹ ਪਾਣੀ ਆ, ਜਦੋਂ ਰੇਨੀ ਸੀਜ਼ਨ ਹੈ, ਹੁਣ ਮੰਨ ਲਓ ਆਉਣ ਵਾਲਾ ਅੱਗੇ, ਉਸ ਤੋਂ ਪਹਿਲੋਂ ਪਹਿਲੋਂ ਇਹ ਲੈਵਲ 'ਚ ਕਰਨਾ ਹੁੰਦਾ ਹੈ। ਇਹ ਜਾਣਬੁੱਝ ਕੇ, ਇਹਦਾ ਮਕਸਦ ਕੋਈ ਹੋਰ ਆ। ਇਹ ਹਰਿਆਣੇ ਨੂੰ ਪਾਣੀ ਨਹੀਂ ਰੋਕਿਆ ਗਿਆ, ਇਹਦਾ ਕੋਈ ਬਹੁਤ ਵੱਡਾ ਪੋਲੀਟੀਕਲੀ ਜਿਹੜਾ ਲਾਹਾ ਲੈਣ ਦੀ ਸੋਚ ਰਹੇ ਆ। ਲੇਕਿਨ ਇਹ ਪਾਣੀ ਤੇ ਗੰਦੀ ਰਾਜਨੀਤੀ, ਜਿਹਦਾ ਕੰਟਰੋਲ ਟੋਟਲੀ ਕੁਦਰਤ ਕੋਲੇ ਆ, ਅਗਰ ਉਹ ਕਰਦੇ ਆ ਤੇ ਇਸ ਤੋਂ ਵੱਡੀ ਗੰਦੀ ਰਾਜਨੀਤੀ, ਇਹਨਾਂ ਦਾ ਪਤਨ ਹੋਣਾ ਜ਼ਰੂਰੀ ਹੈ ਇਹਨਾਂ ਲੋਕਾਂ ਦਾ ਜਿਹੜੇ ਪਾਣੀ ਦੀ ਰਾਜਨੀਤੀ ਕਰ ਰਹੇ, ਪੀਣ ਵਾਲੇ ਪਾਣੀ ਤੇ।
ਆਲ ਪਾਰਟੀ ਮੀਟਿੰਗ ਦੇ ਵਿੱਚ ਤਾਂ ਜੀ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਕੋਲੇ ਦੇਣ ਲਈ ਪਾਣੀ ਉਹ ਹੈ ਨਹੀਂ, ਤਾਂ ਫਿਰ ਅਸੀਂ ਕਿਵੇਂ ਦੇ ਸਕਦੇ ਹਾਂ, ਕਿ ਆਪਣੇ ਹਿੱਸੇ ਦਾ ਪਾਣੀ ਕਿਵੇਂ ਦੇ ਦਈਏ?
ਸਰ, ਜਿਹੜਾ ਡੈਮ ਆ, ਡੈਮ ਨੂੰ ਜਿਹੜੇ ਪੌਂਗ ਡੈਮ ਦੀ ਗੱਲ ਕਰਤੀ ਹੈ, ਰਣਜੀਤ ਸਾਗਰ ਡੈਮ ਦੀ ਗੱਲ ਕਰਤੀ ਹੈ, ਭਾਖੜਾ ਡੈਮ ਦੀ ਗੱਲ ਕਰਦੇ ਨੇ। ਭਾਖੜਾ ਡੈਮ ਬਰਸਾਤਾਂ ਤੋਂ ਪਹਿਲੋਂ ਪਹਿਲੋਂ ਇੱਕ ਲੈਵਲ ਤੇ ਲਿਆਉਣਾ ਪੈਂਦਾ ਹੈ ਅਗਰ ਉਹ ਨਹੀਂ ਕਰਨਗੇ ਫਿਰ ਫਿਰ ਜੀ ਡੁਬੋ ਕੇ ਮਾਰ ਦੇਣਗੇ ਪੰਜਾਬ ਨੂੰ ਫਿਰ ਪਾਣੀ ਕਿੱਥੇ ਰੋਕਣਗੇ?
ਜੀ। ਜੀ।
ਫਿਰ ਤੇ ਫਿਰ ਹਰਿਆਣਾ ਜਾਊਗਾ, ਪਹਿਲੋਂ ਪੰਜਾਬ ਡੁੱਬੂਗਾ, ਫਿਰ ਹਰਿਆਣਾ ਡੁੱਬੂਗਾ
ਜੀ।
ਇਸ ਕਰਕੇ ਇਹ ਜਿਹੜੀ ਚੀਜ਼ ਆ, ਸਾਰੇ ਸਾਰੇ ਅਸੀਂ ਇੱਕ ਆ, ਸਾਨੂੰ ਰਾਜਾਂ ਦੇ ਵਿੱਚ ਵੱਖ ਵੱਖ ਨਾ ਵੰਡਿਆ ਜਾਵੇ, ਪਾਣੀ ਦੇ ਨਾਂ ਤੇ ਰਾਜਨੀਤੀ ਨਾ ਕੀਤੀ ਜਾਏ, ਅਸੀਂ ਇਹੀ ਕਹਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ
ਜੀ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।